ਆਹ ਵੀਡੀਓ ਨੇ ਪੁਰਾਣੀਆਂ ਯਾਦਾ ਤਾਜ਼ਾ ਕਰਤੀਆਂ। ਪਹਿਲਾਂ ਕੀ ਹੁੰਦਾ ਸੀ, ਪੁਰਾਣੇ ਘਰ ਹੁੰਦੇ ਜਿਹੜੇ, ਉਹ ਮਿੱਟੀ ਦੇ ਬਣੇ ਹੁੰਦੇ ਸੀ। ਉਹਨਾਂ 'ਚ ਕਾਫੀ ਜ਼ਿਆਦਾ ਸਕੂਨ ਹੁੰਦਾ ਸੀ। ਲੋਕ ਕਰਦੇ ਮਿੱਟੀ ਗਿੱਲੀ ਕਰਦੇ, ਤੂੜੀ ਰਲਾ ਕੇ ਉਹਨਾਂ ਨੂੰ ਲਿਪਦੇ ਸੀ, ਬਹੁਤ ਵਧੀਆ ਲੱਗਦੇ ਸੀ ਅਤੇ ਉਹ ਠੰਡੇ ਵੀ ਹੁੰਦੇ ਸੀ। ਚਿੜੀਆਂ ਦੇਖੋ ਉਸੇ ਤਰ੍ਹਾਂ ਮਿੱਟੀ ਨੂੰ ਰਲਾ ਕੇ ਪਾਣੀ ਦੇ ਵਿੱਚ ਗਿੱਲਾ ਕਰਕੇ ਵਿੱਚ ਜਿਵੇਂ ਘਾਹ ਫੂਸ ਜਿਹਾ, ਜਿਵੇਂ ਆਪਾਂ ਤੂੜੀ ਪਾਉਂਦੇ ਸੀ, ਉਸੇ ਤਰ੍ਹਾਂ ਦੇਖੋ ਆਹ ਡੱਕੇ ਪਾ ਰਹੀਆਂ ਨੇ ਵੀ ਘਰ ਮਜ਼ਬੂਤ ਬਣੇ। ਹੌਲੀ ਹੌਲੀ ਘਰ ਨੂੰ ਵਧੀਆ ਬਣਾ ਰਹੀਆਂ ਨੇ। ਕਿਹਨੇ ਕਿਹਨੇ ਮਿੱਟੀ ਦੇ ਘਰ ਪੁਰਾਣੇ ਦੇਖੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਗੱਲ ਹੋਰ ਦੱਸਿਓ ਵੀ ਹੁਣ ਦੇ ਘਰਾਂ 'ਚ ਸਕੂਨ ਜ਼ਿਆਦਾ ਲੱਗਦਾ ਤੁਹਾਨੂੰ ਜਾਂ ਜਿਹੜੇ ਪੁਰਾਣੇ ਮਿੱਟੀ ਦੇ ਘਰ ਸੀ ਉਹਨਾਂ 'ਚ ਸਕੂਨ ਜ਼ਿਆਦਾ ਸੀ? ਦੇਖੋ ਕਿੰਨਾ ਵਧੀਆ ਘਰ ਬਣਾ ਲਿਆ ਮਿੱਟੀ ਦਾ। ਕੁਦਰਤ ਦੇ ਅਨੋਖੇ ਹੀ ਰੰਗ ਨੇ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ, ਤੇ ਫੋਲੋ ਕਰਨਾ ਨਾ ਭੁੱਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।